ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੈਠੀ ਹੋਈ ਹਜ਼ੂਰੀ ਵਿੱਚ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਇੱਥੇ ਜਿਹੜੇ ਭੈਣ ਭਰਾ ਆਪਦੇ ਰੁਝੇਵਿਆਂ ਵਿੱਚੋਂ ਟਾਈਮ ਕੱਢ ਕੇ ਇੱਥੇ ਆਏ ਆ, ਉਹਨਾਂ ਨੂੰ ਮੈਂ ਆਪਣੇ ਤਹਿ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਸੰਘਰਸ਼ ਨੂੰ ਪਛਾਣਿਆ, ਜਿਨ੍ਹਾਂ ਨੇ ਦਰਦ ਰੱਖਦੇ ਆ ਉਹੀ ਇੱਥੇ ਪਹੁੰਚੇ ਆ। ਤੇ ਜਿਹੜੀ ਕੌਮ ਆਪਣੇ ਇਤਿਹਾਸ ਨੂੰ ਭੁੱਲ ਜਾਂਦੀ ਆ, ਉਹ ਸਦਾ ਹੀ ਕਮਜ਼ੋਰੀ ਦਾ ਸ਼ਿਕਾਰ ਹੁੰਦੀ ਹੈ। ਆਪਾਂ ਆਪਣੇ ਇਤਿਹਾਸ ਨੂੰ ਸਦਾ ਹੀ ਯਾਦ ਰੱਖੀਏ। ਜੋ ਸਾਡੇ ਹਿੱਸੇ ਗੁਰੂ ਸਾਹਿਬ ਨੇ ਸਾਨੂੰ ਸ਼ਹੀਦੀ ਦੀ ਬਖਸ਼ਿਸ਼ ਕੀਤੀ ਹੈ, ਵਾਹਿਗੁਰੂ ਦਾ ਸ਼ੁਕਰ ਹੈ। ਇਹ ਸ਼ਹੀਦੀਆਂ ਐਵੇਂ ਪ੍ਰਾਪਤ ਨਹੀਂ ਹੁੰਦੀਆਂ। ਸ਼ਹੀਦਾਂ ਦੇ ਵਾਰਸ ਕਹਾਉਣਾ ਬਹੁਤ ਭਾਗਾਂ ਵਾਲੀ ਗੱਲ ਹੁੰਦੀ ਹੈ। ਜੋ ਘਰ ਦੇ ਵਿੱਚ ਜਿਹੜਾ ਚਿਰਾਗ ਜਗਦਾ ਹੋਵੇ ਜਾਂ ਜਿਹੜੇ ਘਰ ਦਾ ਮੁਖੀ ਹੋਵੇ ਉਹ ਚਲੇ ਜਾਣ, ਉਹਨਾਂ ਘਰਾਂ ਦੇ ਵਿੱਚ ਰਹਿਣਾ ਤੇ ਉਹਨਾਂ ਘਰਾਂ ਨੂੰ ਚਲਾਉਣਾ ਬਹੁਤ ਔਖਾ ਹੈ। ਪਰ ਜਿਹੜੇ ਮੇਰੇ ਭੈਣ ਭਰਾ ਮੇਰਾ ਸਾਥ ਦਿੰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਥੇ ਸਾਰੇ ਹੀ ਵੀਰਾਂ ਨੇ ਆਪਣਾ ਹੀ ਸਾਰਾ ਕੁਝ ਸਮਝ ਕੇ, ਆਪਣਾ ਹੀ ਪ੍ਰੋਗਰਾਮ ਸਮਝ ਕੇ ਸਾਰਿਆਂ ਨੇ ਇੱਥੇ ਕੰਮ ਕੀਤਾ ਤੇ ਸਾਰਿਆਂ ਨੇ ਵੱਧ ਚੜ੍ਹ ਕੇ ਹਰ ਇੱਕ ਥਾਂ ਤੇ ਆਪ ਖੜੇ ਹੋ ਕੇ ਕੰਮ ਕੀਤਾ। ਪਰ ਮੈਨੂੰ ਕੋਈ ਵੀ ਨਹੀਂ ਪਤਾ ਕਿੱਥੇ ਕੀ ਹੋਇਆ। ਉਹਨਾਂ ਭਰਾਵਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੋ ਇਸ ਕੌਮ ਦੇ ਸ਼ਹੀਦ ਹੋਏ ਨੇ, ਉਹ ਕਾਹਦੇ ਲਈ ਸ਼ਹੀਦ ਹੋਏ ਨੇ? ਆਪਣੇ ਕੌਮੀ ਘਰ ਦੇ ਲਈ। ਆਪਣੇ ਕੌਮੀ ਘਰ ਦੇ ਵਿੱਚ ਅਸੀਂ ਇੱਟਾਂ ਤੇ ਗਾਰਾ ਲਾਉਣਾ ਜਿਹੜਾ, ਉਹ ਆਹ ਜਿਹੜੇ ਸਾਰੇ ਨੌਜਵਾਨ ਵੀਰ ਬੈਠੇ ਆ, ਇਹ ਅੱਜ ਦੇ ਸਮੇਂ ਦੀ ਨਬਜ ਨੂੰ ਪਛਾਣਨ ਵੀ ਸਾਨੂੰ ਕਿਹੜੇ ਪਾਸੇ ਤੁਰਨਾ ਚਾਹੀਦਾ, ਨਾ ਕਿ ਅਸੀਂ ਸਿਸਟਮ ਦੇ ਵਿੱਚ ਰਹਿ ਕੇ ਜੇ ਅਸੀਂ ਕਹੀਏ ਕੌਮੀ ਘਰ ਦੀ ਪ੍ਰਾਪਤੀ ਹੋ ਜੂਗੀ, ਨਾ ਅੱਜ ਹੋਵੇ ਤੇ ਨਾ ਕੱਲ੍ਹ ਹੋਵੇ। ਸਾਨੂੰ ਇਹ ਨਹੀਂ ਵੀ ਅਸੀਂ ਹਥਿਆਰਾਂ ਨਾਲ ਵੀ ਲੜ ਕੇ ਵੇਖ ਲਿਆ, ਅਸੀਂ ਕਲਮ ਨਾਲ ਵੀ ਲੜ ਕੇ ਵੇਖ ਲਿਆ, ਹੁਣ ਦਿਮਾਗ ਨਾਲ ਲੜੋ, ਦਿਮਾਗ ਨਾਲ ਲੜੋ। ਜਿਹੜਾ ਜ਼ਾਲਮ ਹੈ ਬਹੁਤ ਤੇਜ਼ ਹੈ, ਉਹ ਮੇਰੇ ਦੀਪ ਪੁੱਤਰ ਵਾਂਗੂ ਕਿਤੇ ਤਾਂ ਉਹ ਰਾਵਣ ਬਣ ਕੇ ਆਉਂਦਾ, ਕਿਤੇ ਉਹ ਕੁਛ ਬਣ ਕੇ ਆਉਂਦਾ, ਚਾਰ ਚਫੇਰਿਓਂ। ਇੱਥੇ ਆ CID ਵਾਲੇ ਵੀ ਖੜੇ ਆ, ਤੁਸੀਂ ਇਹ ਵੀ ਦੱਸੋ ਵੀ ਇਹ ਮਰਦੇ ਆ, ਰੋਂਦੇ ਆ, ਇਹਨਾਂ ਨੂੰ ਕੌਮੀ ਘਰ ਚਾਹੀਦਾ। ਮੁਸਲਮਾਨਾਂ ਦਾ ਆਪਦਾ ਘਰ ਹੈਗਾ, ਹਿੰਦੂਆਂ ਦਾ ਆਪਦਾ ਘਰ ਹੈਗਾ, ਈਸਾਈਆਂ ਦਾ ਘਰ ਹੈਗਾ, ਸਾਡਾ ਸਿੱਖਾਂ ਦਾ ਕਿੱਥੇ ਗਿਆ? ਸਾਨੂੰ ਵੀ ਘਰ ਦਿਓ। ਇਸ ਘਰ ਵਿੱਚ ਇਹ ਨਹੀਂ ਇਕੱਲਾ ਸਿੱਖ ਹੀ ਰਹੂਗਾ, ਜੋ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਸਿਰਜਿਆ, ਸਾਨੂੰ ਉਹ ਰਾਜ ਚਾਹੀਦਾ। ਜੋ ਦਲੀਪ ਸਿੰਘ ਨਾਲ ਧੋਖਾ ਹੋਇਆ ਸੀ, ਵਿਸ਼ਵਾਸਘਾਤ ਕੀਤਾ, ਸਾਨੂੰ ਉਹ ਰਾਜ ਚਾਹੀਦਾ, ਨਾ ਕਿ ਇੱਥੇ ਹਿੰਦੂਆਂ ਦੇ ਵਿਰੁੱਧ ਰਾਜ ਹੋਵੇ। ਨਹੀਂ, ਇਸ ਰਾਜ ਵਿੱਚ ਸਾਰੇ ਹਲੀਮੀ ਰਾਜ ਹੋਵੇ। ਜਾ ਕੇ ਦੱਸੋ ਉਹ ਸਰਕਾਰ ਨੂੰ ਵੀ ਇਹ ਕੀ ਚਾਹੁੰਦੇ ਆ, ਇਹ ਕਿਉਂ ਰੋਜ਼ ਇਕੱਠੇ ਹੋ ਜਾਂਦੇ ਆ, ਕਿਉਂ ਬਾਤਾਂ ਪਾਈਆਂ ਜਾਂਦੀਆਂ, ਕੀ ਕਾਰਨ ਹੈ? ਸਾਨੂੰ ਵੀ ਆਪਦਾ ਘਰ ਚਾਹੀਦਾ, ਸਾਨੂੰ ਵੀ ਆਪਦਾ ਕੌਮੀ ਘਰ ਚਾਹੀਦਾ। ਸਾਡੇ ਘਰੇ ਕੋਈ ਲਿਆਣ ਕੇ ਸਮਾਨ ਸੁੱਟਦਾ, ਰੱਖਦਾ ਕੋਈ? ਆਪਦੇ ਘਰ ਨੂੰ ਚਲਾਉਣ ਲਈ ਆਪ ਹੀ ਮੂਹਰੇ ਹੋਣਾ ਪੈਂਦਾ। ਇਸ ਲਈ ਸਾਨੂੰ ਆਪ ਹੀ ਮੂਹਰੇ ਹੋਣਾ ਪੈਣਾ, ਆਪਣਾ ਘਰ ਆਪ ਹੀ ਬਣਾਉਣਾ ਪੈਣਾ। ਉਸ ਘਰ ਦੇ ਵਿੱਚ ਹਿੰਦੂ ਵੀ ਆਵੇ, ਸਿੱਖ ਵੀ ਆਵੇ, ਮੁਸਲਮਾਨ ਵੀ ਆਵੇ, ਸਾਡਾ ਘਰ ਇਹੋ ਜਿਹਾ ਹੋਣਾ ਚਾਹੀਦਾ ਬਾਬੇ ਨਾਨਕ ਵਾਲਾ। ਇੱਥੇ ਤਾਂ ਕਹਿੰਦੇ ਵੀ ਇਹ ਸਾਡਾ ਹੀ ਹੈ, ਸਾਡਾ ਹੀ ਰਾਜ ਹੈ, ਅਸੀਂ ਸਿਸਟਮ ਨਾਲ ਸਾਰਾ ਕੁਝ ਖੜਾ ਕਰ ਦਿਆਂਗੇ। ਜਾਂ ਦੇਖੋ, ਮੇਰੇ ਪੁੱਤ ਨੂੰ ਮਰਵਾਇਆ ਗਿਆ, ਉਹ ਮੇਰਾ ਨਹੀਂ ਤੁਹਾਡਾ ਹੈ, ਹੁਣ ਸਾਰੀ ਕੌਮ ਦਾ ਸੀ ਉਹ। ਉਹ ਮੇਰਾ ਬਣ ਕੇ ਨਹੀਂ ਰਿਹਾ, ਕੌਮ ਦਾ ਬਣ ਕੇ ਰਿਹਾ। ਕੌਮੇ ਪਛਾਣੋ, ਪਛਾਣੋ ਕੀ ਹੋਇਆ। ਆ ਸਾਰੀਆਂ ਇੱਥੇ ਜਿਹੜੀਆਂ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ, ਆਪਣੇ ਜਿਹੜੇ ਆਪਣੇ ਤਖਤ ਦੇ ਮਾਲਕ ਹੈ, ਸਾਰੀਆਂ ਜਥੇਬੰਦੀਆਂ ਬੈਠੀਆਂ, ਕੋਈ ਤਾਂ ਆਵਾਜ਼ ਉਠਾਓ। ਇੱਥੇ ਬਾਪੂ ਸਿਮਰਨਜੀਤ ਸਿੰਘ ਮਾਨ ਨੇ ਅਸੈਂਬਲੀ ਜਾ ਕੇ ਪਿੱਟ ਪਿੱਟ ਕੇ ਕਿਹਾ ਵੀ ਸਾਡੇ ਇੰਨੇ ਮਾਰਤੇ, ਹੋਰ ਕਿਸੇ ਨੇ ਆਵਾਜ਼ ਨਹੀਂ ਚੱਕੀ। ਕੀ ਉਹ ਇਕੱਲੇ ਬਾਪੂ ਦਾ ਹੀ ਘਰ ਬਣਨਾ ਹੈ? ਉਹ ਸਾਰੀ ਕੌਮ ਦਾ ਘਰ ਬਣਨਾ, ਸਾਰਿਆਂ ਦਾ ਬਣਨਾ। ਸਾਰੇ ਪਿੱਟੋ, ਸਾਰੇ ਕਹੋ ਵੀ ਸਾਡੇ ਨਾਲ ਕੀ ਹੋ ਰਿਹਾ। ਪਛਾਣੋ ਸਮੇਂ ਦੀ ਨਬਜ ਨੂੰ, ਪਛਾਣ ਕਰੋ ਸਾਡੇ ਵਿੱਚ ਘੁਸਪੈਠ ਹੋ ਰਹੀ ਹੈ। ਸਾਡੇ ਹੀ ਚੋਲੇ ਪਾ ਕੇ, ਦਮਾਲੇ ਬੰਨ੍ਹ ਕੇ, ਤੇ ਪਹਿਲਾਂ ਅਸੀਂ ਕਹਿੰਦੇ ਵੀ ਅਸੀਂ ਤਾਂ ਸਾਰਾ ਕੌਮ ਨੂੰ ਮੂਹਰੇ ਲਾ ਲਾਂਗੇ, ਸਾਰਾ ਜਾਮਾ ਧਾਮਾ ਖੜਾ ਗਿਆ, ਪਿੱਛੋਂ ਕਹਿੰਦੇ ਅਸੀਂ ਤਾਂ ਸਿਸਟਮ ਦੇ ਨਾਲ ਹੈ। ਜੇ ਸਿਸਟਮ ਦੇ ਨਾਲ ਰਲਣਾ ਹੁੰਦਾ, ਮੇਰੇ ਪੁੱਤ ਨੂੰ 2.5 ਕਰੋੜ ਦੀ ਅਗਲਿਆਂ ਨੇ ਕਹਿੰਦੇ ਸੀ 2.5 ਕਰੋੜ ਲੈ ਲੈ, ਘਰੇ ਬਹਿ ਜਾ। ਨਾ ਸਾਨੂੰ ਅੱਜ ਕਰੋੜਾਂ ਦੀ ਝਾਕ ਹੈ, ਨਾ ਸਾਨੂੰ ਕੱਲ੍ਹ। ਮੇਰੇ ਪਰਿਵਾਰ ਨੇ ਸ਼ਹੀਦੀ ਦਿੱਤੀ ਹੈ ਕੌਮੀ ਘਰ ਬਣਾਉਣ ਦੇ ਲਈ। ਮੈਨੂੰ ਇਸ ਕੌਮ ਤੋਂ ਇਹੀ ਆਸ ਹੈ ਵੀ ਇਸ ਜੋ ਉਹ ਛੱਡ ਕੇ ਗਏ ਸੰਘਰਸ਼ ਨੂੰ, ਉਹਨੂੰ ਅੱਗੇ ਤੋਰਿਆ ਜਾਵੇ। ਇਸ ਕੌਮੀ ਘਰ ਦੇ ਲਈ ਮੈਂ ਅੱਜ ਵੀ ਇੱਥੇ ਖੜੀ ਹਾਂ, ਖੜੀ ਰਹੂੰਗੀ। ਕੌਮ ਜਦੋਂ ਮਰਜ਼ੀ ਮੈਨੂੰ ਆਵਾਜ਼ ਮਾਰੇ, ਮੈਂ ਤਿਆਰ ਰਹੂੰਗੀ, ਮੈਂ ਮਰਦੇ ਦਮ ਤੱਕ ਤਿਆਰ ਰਹੂੰਗੀ।
ਮੇਰੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਸਮੇਂ ਦੀ ਨਬਜ਼ ਨੂੰ ਪਛਾਣੋ। ਇਹ ਨਹੀਂ ਵੀ ਅਸੀਂ ਇਕੱਲੇ ਸਿੱਖ ਕੱਟੜਵਾਦ ਹੋ ਜਾਈਏ, ਸਾਰੇ ਸਾਡੇ ਨਾਲ ਆਓ, ਹਿੰਦੂ ਭਰਾ ਵੀ ਆਓ, ਸਿੱਖ ਵੀ ਆਓ, ਆਪਣਾ ਘਰ ਸਾਂਝਾ ਬਣਾਈਏ। ਤੁਹਾਡਾ ਬਣਾ ਤਾਂ ਸਾਡਾ ਹੀ ਬਣਾ ਦਿਓ। ਹੁਣ ਸਾਡਾ ਬਣਾਓ, ਤੁਹਾਡਾ ਬਣਾ ਲਿਆ ਸੀ, ਰਲ ਕੇ ਸਾਰੇ ਘਰ ਬਣਾਈਏ, ਆਪੋ ਆਪਣੇ ਘਰਾਂ 'ਚ ਬੈਠੀਏ। ਨਾ ਕਿਸੇ ਨੂੰ ਕਹੇ ਵੀ ਤੂੰ ਪਾਸੇ ਹੋ, ਮੇਰਾ ਇੱਥੇ ਹਿੱਸਾ ਹੈ, ਨਾ ਉਹ ਕਹੇ, ਸਾਰਿਆਂ ਦੇ ਹਿੱਸੇ ਹੋਣੇ ਚਾਹੀਦੇ ਆ। ਇਸ ਲਈ ਮੇਰੀ ਸਾਰੀ ਕੌਮ ਨੂੰ, ਸਾਰੇ ਵੀਰਾਂ ਨੂੰ ਤੇ ਸਾਰੇ ਜਥੇਬੰਦੀਆਂ ਨੂੰ ਵੀ ਏਕੇ ਦੀ ਲੜੀ ਵਿੱਚ ਪਰੋਏ ਜਾਓ, ਇੱਕ ਝੰਡੇ ਥੱਲੇ ਇਕੱਠੇ ਹੋ ਤੇ ਬਾਪੂ ਜੀ ਦਾ ਸਾਥ ਦਿਓ। ਉਹ ਦੇਖੋ 80 ਸਾਲ ਦਾ ਬਜ਼ੁਰਗ ਹੈ ਜੋ ਕੌਮ ਲਈ ਜੂਝ ਰਿਹਾ ਹੈ। ਪਛਾਣੋ ਵੀ ਕਿੱਥੇ ਕੀ ਹੋ ਰਿਹਾ। ਤੇ ਇਸ ਲਈ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੋ ਸੰਘਰਸ਼ ਉਹਨਾਂ ਨੇ ਸ਼ੁਰੂ ਕੀਤਾ ਸੀ, ਚੱਲ ਰਿਹਾ ਹੈ, ਚੱਲਦਾ ਰਹੇਗਾ ਕੌਮੀ ਘਰ ਲਈ, ਤੇ ਉਹਦੇ ਲਈ ਜੋ ਆਪਦਾ ਬਣਦਾ ਯੋਗਦਾਨ ਦਿਓ। ਜੇ ਮੈਥੋਂ ਬੋਲਦੀ ਤੋਂ ਕੋਈ ਗਲਤੀ ਹੋ ਗਈ ਹੋਵੇ, ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਬੇਨਤੀ ਹੈ ਭਾਈ ਕੰਵਰਪਾਲ ਸਿੰਘ ਉਹਨਾਂ ਨੂੰ, ਭਾਈ ਨਰਾਇਣ ਸਿੰਘ ਚੌੜਾ ਉਹਨਾਂ ਨੂੰ, ਉਹ ਸਟੇਜ ਤੇ ਆ ਜਾਣ। ਇੱਕ ਪੋਸਟਰ ਰਿਲੀਜ਼ ਕਰਨਾ ਹੈ ਤੇ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰਨਾ ਹੈ, ਉਹ ਨਾਲ ਸਟੇਜ ਤੇ ਪਹੁੰਚ ਜਾਣ। ਚੌੜਾ ਸਾਹਿਬ, ਤੁਹਾਡੀ ਬੇਨਤੀ ਹੈ, ਭਾਈ ਕੰਵਰਪਾਲ ਸਿੰਘ ਉਹਨਾਂ ਨੂੰ ਸਟੇਜ ਤੇ 2 ਮਿੰਟ ਲਈ ਆ ਜਾਓ, ਪਰਿਵਾਰਾਂ ਦਾ ਸਨਮਾਨ ਕਰ ਦਿਓ। ਮੇਰੀ ਬੇਨਤੀ ਹੈ ਭਾਈ ਅਮਰਪਾਲ ਸਿੰਘ ਸੰਦਰਾ, ਸੁਪੁੱਤਰ ਸ਼ਹੀਦ ਭਾਈ ਰਛਪਾਲ ਸਿੰਘ ਸੰਦਰਾ, ਉਹ ਸਟੇਜ ਤੇ ਆ ਜਾਣ। ਇੱਕ ਮਿੰਟ ਲਈ ਵੇਟ ਕਰ ਲਓ ਜੀ, ਭਾਈ ਕੰਵਰਪਾਲ ਸਿੰਘ ਚੌੜਾ ਸਾਹਿਬ ਆ ਰਹੇ ਨੇ। ਚੌੜਾ ਸਾਹਿਬ, ਤੁਸੀਂ ਵੀ ਅੱਗੇ ਆ ਜਾਓ। ਸਤਿ ਸ੍ਰੀ ਅਕਾਲ। ਭਾਈ ਬੀਬੀ ਕੁਲਵਿੰਦਰ ਕੌਰ, ਪਤਨੀ ਸ਼ਹੀਦ ਭਾਈ ਪਰਮਜੀਤ ਸਿੰਘ ਪੰਮਾ, ਭਾਈ ਗੁਰਚਰਨ ਸਿੰਘ ਬੁੱਧ ਸਿੰਘ ਵਾਲਾ ਦੇ ਪਰਿਵਾਰ ਚੋਂ ਵੀ ਇੱਥੋਂ ਆਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਟੇਜ ਤੇ ਆ ਕੇ ਸਰੋਪਾ ਲੈਣ।
ਭਾਈ ਜੱਗਾ ਜੀ ਦੇ ਪਰਿਵਾਰ ਚੋਂ, ਭਾਈ ਜੱਗਾ ਜੀ ਦੇ ਪਰਿਵਾਰ ਦੇ ਵੀ ਇੱਥੇ ਕੋਈ ਮੈਂਬਰ ਆਏ ਨੇ, ਉਹਨਾਂ ਨੂੰ ਵੀ ਬੇਨਤੀ ਹੈ। ਸਰਦਾਰ ਉਪਕਾਰ ਸਿੰਘ ਸੰਧੂ, ਭਰਾਤਾ ਸ਼ਹੀਦ ਭਾਈ ਹਰਮਿੰਦਰ ਸਿੰਘ ਸੰਧੂ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਟੇਜ ਤੇ ਆ ਕੇ ਪਰਿਵਾਰ ਕੋਲੇ ਜਿਹੜਾ ਸਨਮਾਨ ਹਾਸਲ ਕਰਨ।
ਬੋਲੇ ਸੋ ਨਿਹਾਲ।
ਕੋਈ ਰਹਿ ਤਾਂ ਨਹੀਂ ਗਿਆ? ਦੇਖਿਓ। ਹਾਂਜੀ, ਹੋ ਗਿਆ। ਹੁਣ ਸਰਦਾਰ ਮਾਨ ਸਾਹਿਬ ਨੂੰ, ਭਾਈ ਕੰਵਰਪਾਲ ਸਿੰਘ ਉਹਨਾਂ ਨੂੰ, ਚੌੜਾ ਸਾਹਿਬ ਨੂੰ ਬੇਨਤੀ ਹੈ ਕਿ ਮੰਡ ਸਾਹਿਬ, ਘੁਮਾਣ ਸਾਹਿਬ ਵੀ ਸਟੇਜ ਤੇ ਆ ਜਾਣ।
ਮੰਡ ਸਾਹਿਬ ਨੂੰ ਘੁਮਾਣ, ਉਹ ਚਲੇ ਗਏ।
ਇੱਕ ਸਮਾਗਮ ਭਾਈ ਹਰਦੀਪ ਸਿੰਘ ਨਿੱਜਰ ਦੀ ਯਾਦ ਵਿੱਚ ਪਿੰਡ ਖੋਸਾ 'ਚ ਕਰਾਇਆ ਜਾ ਰਿਹਾ ਹੈ। ਉਹਦਾ ਜਿਹੜਾ ਪੋਸਟਰ ਹੈ ਉਹ ਸਾਰੇ ਸੰਗਤ ਇਕੱਠੇ ਹੋ ਕੇ ਰਿਲੀਜ਼ ਕਰ ਦੇਣ।
ਘੁਮਾਣ ਨੂੰ ਵੀ ਪ੍ਰਧਾਨ ਸਾਹਿਬ।
ਘੁਮਾਣ ਸਾਹਿਬ ਨੂੰ ਵੀ ਬੇਨਤੀ ਹੈ। ਇੱਕ ਸੰਗਤ ਨੂੰ ਹੋਰ ਬੇਨਤੀ ਹੈ ਕਿ ਭਾਈ ਸੁਖਵਿੰਦਰ ਸਿੰਘ ਸੰਘਾ ਦੇ ਮਾਤਾ ਜੀ ਕਾਲ ਚਲਾਣਾ ਕਰ ਗਏ ਨੇ। ਪਿੰਡ ਸੰਘਾ ਵਿਖੇ 20 ਜੂਨ ਨੂੰ ਉਹਨਾਂ ਦਾ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਹੈ। ਸੋ ਸੰਗਤ ਜਿਹੜੀ ਵੀ ਨੇੜੇ ਤੇੜੇ ਹੈਗੀ ਆ, ਉੱਥੇ ਜੇ ਪਹੁੰਚ ਸਕੇ ਤੇ ਪਹੁੰਚਣ ਦੀ ਕਿਰਪਾਲਤਾ ਕਰੋ।
ਇਹਦਾ ਬੋਲ ਦਿਓ ਇੱਕ ਵਾਰੀ।
ਕਿੰਨੀ ਤਰੀਕ ਦਾ ਫੰਕਸ਼ਨ? ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਜੇ ਲੰਬੇ ਨੇ ਇਹਨਾਂ ਨੂੰ ਪਿੱਛੇ ਰਹਿਣ ਦਿਓ।
ਕੋਈ ਆਹ ਫੜੋ ਤੁਸੀਂ, ਆਓ। ਮੈਂ ਉੱਥੇ ਗਿਆ, ਸਾਰੇ ਲੁਕ ਜਾਣੇ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।